ਜਿਹੜੀ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ ਮਹਾਰਾਣਾ ਪ੍ਰਤਾਪ ਦੀ ਹੈ। ਜਿਹੜੇ ਮੇਰੇ ਵੀਰ ਪੱਗਾਂ ਬੰਨ੍ਹਦੇ ਨੇ ਜਾਂ ਜਿਹੜੇ ਮੇਰੇ ਵੀਰ ਭੈਣ ਪੱਗਾਂ ਨੂੰ ਪਸੰਦ ਕਰਦੇ ਨੇ, ਆਪਣਾ ਮਾਣ ਸਮਝਦੇ ਨੇ, ਉਹ ਜ਼ਰੂਰ ਵੀਡੀਓ ਵੇਖੇ ਜਾਇਓ। ਮਹਾਰਾਣਾ ਪ੍ਰਤਾਪ ਅਕਬਰ ਤੋਂ ਜੰਗ ਵਿੱਚ ਹਾਰਨ ਤੋਂ ਬਾਅਦ ਜਦੋਂ ਉਹਦਾ ਸਾਰਾ ਕੁਝ ਉਹਨੇ ਲੁੱਟ ਲਿਆ, ਬੜਾ ਪਰੇਸ਼ਾਨ ਰਹਿਣ ਲੱਗ ਪਿਆ। ਇੱਕ ਵਾਰ ਸੰਘਣੇ ਜੰਗਲ ਵਿੱਚੋਂ ਜਾ ਰਿਹਾ ਸੀ ਤੇ ਅਕਬਰ ਬਾਦਸ਼ਾਹ ਦਾ ਗਵਈਆ ਤਾਨਸੇਨ ਉੱਥੇ ਕੁਝ ਗਾਇਨ ਕਰ ਰਿਹਾ ਸੀ। ਉਹਦੀਆਂ ਸੁਰਾਂ ਮਹਾਰਾਣਾ ਪ੍ਰਤਾਪ ਦੇ ਕੰਨੀ ਪਈਆਂ। ਗਾਣਾ ਇੰਨਾ ਸੁਰੀਲਾ ਸੀ ਕਿ ਮਹਾਰਾਣਾ ਪ੍ਰਤਾਪ ਅੱਗੇ ਨਾ ਲੰਘ ਸਕਿਆ। ਗਾਣਾ ਸੁਣਨ ਵਾਸਤੇ ਖੜ ਗਿਆ। ਜਦੋਂ ਗਾਣੇ ਦੀ ਸਮਾਪਤੀ ਹੋਈ, ਮਹਾਰਾਣਾ ਪ੍ਰਤਾਪ ਕਹਿੰਦਾ ਵੀ ਤਾਨਸੇਨ, ਤੂੰ ਇੰਨਾ ਸੋਹਣਾ ਗਾਣਾ ਹੈ ਨਾ, ਮੇਰਾ ਮਨ ਬੜਾ ਪਰੇਸ਼ਾਨ ਸੀ, ਬੜਾ ਵਿਆਕੁਲ ਸੀ ਤੇ ਤੇਰਾ ਗਾਣਾ ਸੁਣ ਕੇ ਮੇਰੀ ਪਰੇਸ਼ਾਨੀ ਦੂਰ ਹੋਈ ਹੈ। ਮੈਂ ਵੇਖ ਕੁਝ ਤੈਨੂੰ ਦੇ ਨਹੀਂ ਸਕਦਾ ਕਿਉਂਕਿ ਅਕਬਰ ਬਾਦਸ਼ਾਹ ਨੇ ਮੇਰਾ ਸਭ ਕੁਝ ਲੁੱਟ ਲਿਆ, ਪਰ ਇਸ ਵਕਤ ਜੋ ਵੀ ਮੇਰੇ ਕੋਲ ਹੈ ਨਾ, ਉਹਦੇ ਵਿੱਚੋਂ ਤੂੰ ਜੋ ਕੁਝ ਮਰਜ਼ੀ ਮੰਗ ਲੈ, ਮੈਂ ਤੈਨੂੰ ਜ਼ਰੂਰ ਦਿਆਂਗਾ ਤੇਰੇ ਇਸ ਖੂਬਸੂਰਤ ਗਾਣੇ ਦੇ ਬਦਲੇ। ਉਹਨੇ ਵੇਖਿਆ ਵੀ ਬਹੁਤ ਸੋਹਣਾ ਕੀਮਤੀ ਲਿਬਾਸ ਪਾਇਆ ਹੋਇਆ, ਸੋਹਣਾ ਘੋੜਾ ਖੜਾ ਹੈ, ਪਰ ਮਹਾਰਾਣਾ ਪ੍ਰਤਾਪ ਨੇ ਨਾ ਬੜੀ ਸੋਹਣੀ ਰੇਸ਼ਮੀ ਪੱਗ ਬੰਨੀ ਹੋਈ ਸੀ। ਤਾਨਸੇਨ ਕਹਿੰਦਾ ਜੀ ਮੈਨੂੰ ਹੋਰ ਕੁਝ ਵੀ ਨਹੀਂ ਚਾਹੀਦਾ, ਮੈਨੂੰ ਤੁਹਾਡੀ ਪੱਗ ਬਹੁਤ ਪਸੰਦ ਹੈ। ਮਹਾਰਾਣਾ ਪ੍ਰਤਾਪ ਫਿਰ ਇੱਕ ਵਾਰ ਪਰੇਸ਼ਾਨ ਹੋ ਗਿਆ ਕਿ ਵੇਖ, ਤੂੰ ਮੇਰਾ ਕੀਮਤੀ ਘੋੜਾ ਮੰਗ ਲੈਂਦਾ, ਮੈਂ ਤੈਨੂੰ ਦੇ ਦੇਣਾ ਸੀ, ਮੇਰੀ ਪੋਸ਼ਾਕ ਮੰਗ ਲੈਂਦਾ, ਮੈਂ ਦੇ ਦੇਣੀ ਸੀ, ਸੋਹਣਾ ਗਹਿਣਾ ਮੈਂ ਪਾਇਆ ਹੋਇਆ, ਕੀਮਤੀ ਗਹਿਣਾ ਪਾਇਆ, ਉਹ ਮੰਗ ਲੈਂਦਾ, ਮੈਂ ਦੇ ਦੇਣਾ ਸੀ, ਪਰ ਮੇਰੀ ਪੱਗ ਮੇਰੀ ਇੱਜ਼ਤ ਹੈ, ਮੈਂ ਆਪਣੀ ਪੱਗ ਨਹੀਂ ਦੇ ਸਕਦਾ। ਤਾਨਸੇਨ ਕਹਿੰਦਾ ਮੈਨੂੰ ਤਾਂ ਪੱਗ ਹੀ ਪਸੰਦ ਹੈ। ਮਹਾਰਾਣਾ ਪ੍ਰਤਾਪ ਤਾਨਸੇਨ ਨਾਲ ਬਚਨ ਕਰ ਚੁੱਕਿਆ ਸੀ। ਉਹ ਕਹਿੰਦਾ ਵੇਖ, ਮੈਂ ਅਣਖ ਵਾਲਾ ਬੰਦਾ, ਮੈਂ ਆਪਣੀ ਪੱਗ ਤਾਂ ਤੈਨੂੰ ਦੇ ਦੇਣਾ, ਪਰ ਮੇਰੀ ਕੁਝ ਸ਼ਰਤ ਹੈ ਤੇਰੇ ਕੋਲ ਕਿ ਤੂੰ ਹੈ ਅਕਬਰ ਬਾਦਸ਼ਾਹ ਦਾ ਗਵਈਆ ਤੇ ਉਹਦੇ ਦਰਬਾਰ 'ਚ ਜਾ ਕੇ ਤੁਸੀਂ ਸਾਰੇ ਅਹਿਲਕਾਰ, ਮੰਤਰੀ ਸ਼ੰਤਰੀ ਸਾਰੇ ਉਹਨੂੰ ਸਿਰ ਝੁਕਾਉਂਦੇ ਹੋ। ਮੇਰੀ ਪੱਗ ਬੰਨ੍ਹ ਕੇ ਕਦੀ ਵੀ ਦਰਬਾਰ ਦੇ ਵਿੱਚ ਨਹੀਂ ਜਾਣਾ, ਅਕਬਰ ਬਾਦਸ਼ਾਹ ਦੇ ਸਾਹਮਣੇ ਪੇਸ਼ ਨਹੀਂ ਹੋਣਾ ਮੇਰੀ ਪੱਗ ਬੰਨ੍ਹ ਕੇ, ਤੇ ਜੇ ਕਦੀ ਭੁਲੇਖੇ ਨਾਲ ਚਲੇ ਵੀ ਜਾਇਓ ਤੇ ਮੇਰੀ ਪੱਗ ਉਹਦੇ ਪੈਰਾਂ 'ਚ ਨਾ ਝੁਕੇ, ਇਹ ਗੱਲ ਯਾਦ ਰੱਖਿਓ। ਤਾਨਸੇਨ ਨੇ ਗੱਲ ਮੰਨ ਲਈ, ਮਹਾਰਾਣਾ ਪ੍ਰਤਾਪ ਨੇ ਪੱਗ ਦੇ ਦਿੱਤੀ। ਕੋਈ ਸਮਾਂ ਬੀਤਿਆ, ਤਾਨਸੇਨ ਕੋਈ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਫੰਕਸ਼ਨ ਸੀ, ਭੁਲੇਖੇ ਦੇ ਨਾਲ ਪੱਗ ਬੰਨ੍ਹ ਕੇ ਚਲਾ ਗਿਆ। ਜਦੋਂ ਉਹਨੂੰ ਯਾਦ ਆਇਆ ਕਿ ਸਿਰ ਦੇ ਉੱਤੇ ਪੱਗ ਮਹਾਰਾਣਾ ਪ੍ਰਤਾਪ ਦੀ ਹੈ ਤਾਂ ਉਹਨੇ ਸਿਰ ਨਹੀਂ ਝੁਕਾਇਆ। ਸਾਰੇ ਅਹਿਲਕਾਰਾਂ ਨੇ, ਮੰਤਰੀਆਂ ਨੇ ਸਿਰ ਝੁਕਾਇਆ, ਪਰ ਤਾਨਸੇਨ ਨੇ ਨਹੀਂ ਝੁਕਾਇਆ। ਅਕਬਰ ਬਾਦਸ਼ਾਹ ਬੜਾ ਗੁੱਸੇ ਹੋਇਆ। ਜਦੋਂ ਸਮਾਗਮ ਦੀ ਸਮਾਪਤੀ ਹੋਈ ਤੇ ਤਾਨਸੇਨ ਨੂੰ ਪੁੱਛਿਆ ਵੀ ਤੂੰ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਕੀਤੀ ਹੈ, ਸਾਰੇ ਅਹਿਲਕਾਰਾਂ ਨੇ ਮੈਨੂੰ ਸਿਰ ਝੁਕਾਇਆ ਪਰ ਤੂੰ ਮੈਨੂੰ ਸਿਰ ਨਹੀਂ ਝੁਕਾਇਆ। ਤਾਨਸੇਨ ਨੇ ਮਾਫੀ ਮੰਗੀ ਅਤੇ ਇਹ ਗੱਲ ਆਖੀ ਕਿ ਜਿਹੜੀ ਮੇਰੀ ਪੱਗ ਸਿਰ ਦੇ ਉੱਤੇ ਬੰਨੀ ਹੋਈ ਹੈ ਮਹਾਰਾਣਾ ਪ੍ਰਤਾਪ ਦੀ ਹੈ, ਮੈਂ ਭੁਲੇਖੇ ਦੇ ਨਾਲ ਤੁਹਾਡੇ ਦਰਬਾਰ ਵਿੱਚ ਬੰਨ੍ਹ ਕੇ ਆ ਗਿਆ, ਕਿਉਂਕਿ ਮੇਰੇ ਨਾਲ ਕੌਲ ਕੀਤਾ ਸੀ ਮਹਾਰਾਣਾ ਪ੍ਰਤਾਪ ਨੇ ਕਿ ਜੇ ਤੂੰ ਭੁਲੇਖੇ ਨਾਲ ਦਰਬਾਰ ਵਿੱਚ ਚਲਾ ਜਾਏ ਪਰ ਉਹਦੇ ਅੱਗੇ ਸਜਦਾ ਨਾ ਕਰੀ, ਮੇਰੀ ਪੱਗ ਉਹਦੇ ਚਰਨਾਂ ਵਿੱਚ ਝੁਕਣੀ ਨਹੀਂ ਚਾਹੀਦੀ। ਜਦੋਂ ਇਹ ਅਣਖ ਵਾਲੀਆਂ ਗੱਲਾਂ ਅਕਬਰ ਬਾਦਸ਼ਾਹ ਨੇ ਸੁਣੀਆਂ ਕਿ ਮਹਾਰਾਣਾ ਪ੍ਰਤਾਪ ਇੰਨਾ ਅਣਖ ਵਾਲਾ, ਉਹ ਇੰਨਾ ਤਗੜਾ ਸਰਦਾਰ ਹੈ ਕਿ ਉਹ ਆਪਣੀ ਪੱਗ ਵੀ ਝੁਕੀ ਨਹੀਂ ਦੇਖ ਸਕਦਾ, ਉਹਦਾ ਮਨ ਵਿੱਚ ਇੰਨੀ ਗੈਰਤ ਜਾਗੀ ਕਿ ਇਸੇ ਅਣਖੀ ਬੰਦੇ ਦਾ ਮੈਂ ਕੁਝ ਵੀ ਆਪਣੇ ਕੋਲ ਨਹੀਂ ਰੱਖਣਾ। ਬੁਲਾਇਆ ਤੇ ਉਸ ਅਣਖੀ ਬੰਦੇ ਮਹਾਰਾਣਾ ਪ੍ਰਤਾਪ ਦਾ ਸਾਰਾ ਰਾਜ ਭਾਗ ਜੋ ਲੁੱਟ ਖਸੁੱਟ ਕੀਤੀ ਸੀ ਸਾਰੀ ਵਾਪਸ ਕਰ ਦਿੱਤੀ। ਸੋ ਅਣਖਾਂ ਵਾਲੇ ਜਿਹੜੇ ਨੇ ਨਾ, ਜ਼ਮੀਰਾਂ ਵਾਲੇ ਜਿਹੜੇ ਨੇ, ਉਹ ਸਦਾ ਆਪਣੀ ਪੱਗ ਨੂੰ ਤੇ ਆਪਣੀ ਸ਼ਖਸੀਅਤ ਨੂੰ ਕਾਇਮ ਰੱਖਦੇ ਨੇ, ਭਾਵੇਂ ਕੋਈ ਹਾਰ ਵੀ ਜਾਏ ਪਰ ਆਪਣੀ ਅਣਖ ਨਹੀਂ ਛੱਡਦੇ। ਸੋ ਬੇਨਤੀ ਹੈ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖੋ, ਆਪਣੀ ਅਣਖ ਤੇ ਜ਼ਮੀਰ ਨੂੰ ਜਾਗਦੇ ਰੱਖੋ, ਪੱਗ ਦਾ ਸਤਿਕਾਰ ਕਰੋ। ਗੁਰੂ ਸਾਹਿਬ ਜੀ ਦੀਆਂ ਰਹਿਮਤਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ